ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਣੀ ਹੈਗੀ ਆ ਅਕਾਲੀ ਫੂਲਾ ਸਿੰਘ ਜੀ ਦੇ, ਉਹਨਾਂ ਦੀ ਜੀਵਨੀ ਤੇ, ਉਹਨਾਂ ਦੀ ਹਿਸਟਰੀ ਤੇ। ਕੁਝ ਸੱਜਣਾ ਮਿੱਤਰਾਂ ਦੀ ਫਰਮਾਇਸ਼ ਦੀ ਲਾ ਲਓ ਵੀ ਉਹਨਾਂ ਦੀ ਹਿਸਟਰੀ ਦੱਸੋ ਸਾਨੂੰ। ਉਹਨਾਂ ਦਾ ਨਾਮ ਪੂਰਾ ਜੀ ਅਕਾਲੀ ਫੂਲਾ ਸਿੰਘ। ਉਹਨਾਂ ਦਾ ਨਾਮ ਸੀ ਅਕਾਲੀ ਫੂਲਾ ਸਿੰਘ ਤੇ ਜਨਮ ਸਥਾਨ ਹੈਗਾ ਜੀ ਉਹਨਾਂ ਦਾ 14 ਜਨਵਰੀ 1761 ਚ ਹੋਇਆ ਜਨਮ ਉਹਨਾਂ ਦਾ। ਪਿੰਡ ਸੀਹਾਂ, ਉਸ ਟਾਈਮ ਦੇ ਵਿੱਚ ਪਿੰਡ ਦਾ ਨਾਮ ਸੀਹਾਂ ਸੀਗਾ, ਜਿਹੜਾ ਅੱਜ ਦਾ ਨਾਮ ਉਹਦਾ ਪੂਰਾ ਪਿੰਡ ਦਾ ਦੇਹਲਾ ਸੀਹਾਂ ਪਿੰਡ, ਜ਼ਿਲ੍ਹਾ ਸੰਗਰੂਰ। ਸੰਗਰੂਰ ਜ਼ਿਲ੍ਹੇ ਦੇ ਵਿੱਚ ਉਸ ਟਾਈਮ ਸੀਹਾਂ ਪਿੰਡ ਨਾਲ ਜਾਣਿਆ ਜਾਂਦਾ ਸੀ। ਹੁਣ ਉਹਦਾ ਪਿੰਡ ਦਾ ਪੂਰਾ ਨਾਮ ਹੈ ਜੀ ਦੇਹਲਾ ਸੀਹਾਂ। ਤੇ ਜੀ ਇਸ ਪਿੰਡ ਦੇ ਵਿੱਚ ਹੀ ਅੱਜ ਦੇ ਸਮੇਂ 'ਚ 14 ਜਨਵਰੀ ਨੂੰ ਇਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਠੀਕ ਹੈ ਜੀ। ਤੇ 10 ਮਾਰਚ ਤੋਂ 14 ਮਾਰਚ ਤੱਕ ਇਹਨਾਂ ਦਾ ਸ਼ਹੀਦੀ ਦਿਹਾੜਾ ਵੀ ਮਨਾਇਆ ਜਾਂਦਾ ਹੈ, 10 ਮਾਰਚ ਤੋਂ 14 ਮਾਰਚ ਤੱਕ। ਤੇ ਜੀ ਅੱਗੇ ਇਹਨਾਂ ਦੀ ਮੌਤ ਹੋਈ ਸੀਗੀ 14 ਮਾਰਚ 1823 ਨੂੰ, ਠੀਕ ਹੈ ਜੀ। ਜਗ੍ਹਾ ਸੀਗੀ ਉਹ ਖੈਬਰ ਪਖਤੂਨਖਵਾ। ਦੁਬਾਰਾ ਤੋਂ ਬੋਲ ਰਿਹਾ ਮੈਂ, 14 ਮਾਰਚ 1823 ਨੂੰ, ਜਗ੍ਹਾ ਦਾ ਨਾਮ ਹੈ ਜੀ ਖੈਬਰ ਪਖਤੂਨਖਵਾ, ਜੋ ਕਿ ਅੱਜ ਦੇ ਪਾਕਿਸਤਾਨ ਦੇ ਵਿੱਚ ਹੈ ਜੀ ਇਹ ਜਗ੍ਹਾ ਜਿੱਥੇ ਇਹਨਾਂ ਦੀ ਮੌਤ ਹੋਈ ਸੀਗੀ, ਠੀਕ ਹੈ। ਇਹਨਾਂ ਦੇ ਪਿਤਾ ਤੇ ਮਾਤਾ ਜੀ ਦਾ ਨਾਮ, ਇਹਨਾਂ ਦੇ ਪਿਤਾ ਜੀ ਦਾ ਨਾਮ ਸੀਗਾ ਸਰਦਾਰ ਈਸਰ ਸਿੰਘ ਜੀ, ਮਾਤਾ ਦਾ ਨਾਮ ਸੀਗਾ ਮਾਤਾ ਹਰੀ ਕੌਰ। ਇਹਨਾਂ ਦੀ ਮੌਤ ਕਿੱਦਾਂ ਹੋਈ ਸੀਗੀ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਉਸ ਸਮੇਂ ਪਠਾਨਾਂ ਨਾਲ ਕੋਈ ਜੰਗ ਲੜੀ ਜਾ ਰਹੀ ਸੀ, ਯੁੱਧ ਲੜ ਰਹੇ ਸੀਗੇ। ਉਹ ਯੁੱਧ ਦੇ ਵਿੱਚ ਇਹਨਾਂ ਦੇ ਸੱਤ ਗੋਲੀਆਂ ਲੱਗੀਆਂ। ਸੱਤ ਗੋਲੀਆਂ ਲੱਗਣ ਦੇ ਨਾਲ ਇਹ ਸ਼ਹੀਦ ਹੋਏ, ਠੀਕ ਹੈ ਜੀ। ਠੀਕ ਹੈ ਜੀ। ਤੇ ਇਹਨਾਂ ਦਾ ਜਿਹੜਾ ਸੰਸਕਾਰ ਹੈ, ਉਹ ਫੌਜੀ ਸ਼ਾਨ ਬੈਂਡ ਨਾਲ ਹੋਇਆ ਸੀਗਾ। ਜਿੱਦਾਂ ਆਪਾਂ ਕਹਿੰਦੇ ਵੀ ਫੌਜੀ ਦਾ ਇੱਕ ਆਪਣਾ ਰੀਤੀ ਰਿਵਾਜ ਹੁੰਦਾ, ਰਸਮ ਹੁੰਦੀ ਹੈ ਕਿ ਫੌਜੀਆਂ ਦੀ, ਉਹ ਹਿਸਾਬ ਨਾਲ ਇਹਨਾਂ ਦਾ ਸੰਸਕਾਰ ਉਦੋਂ ਉਸ ਟਾਈਮ ਮਤਲਬ ਕਰਵਾਇਆ ਗਿਆ। ਤੇ ਉਸ ਸਮੇਂ ਦੇ ਇਹ ਸਿੱਖ ਰਾਜ ਵਿੱਚੋਂ ਸਭ ਤੋਂ ਵੱਡੇ ਸੂਰਬੀਰ ਮੰਨੇ ਗਏ ਨੇ ਉਸ ਸਮੇਂ ਦੇ, ਵੀ ਉਸ ਤੋਂ ਵੱਡਾ ਕੋਈ ਸੂਰਬੀਰ ਨਹੀਂ ਉਸ ਸਮੇਂ, ਜਿਹੜੇ ਟਾਈਮ ਇਹ ਸੀ, ਇਹਨਾਂ ਦਾ ਰਾਜ ਸੀਗਾ, ਸਭ ਤੋਂ ਵੱਡੇ ਸੂਰਬੀਰ ਮੰਨੇ ਗਏ ਨੇ ਇਹ। ਤੇ ਇਹ ਜੀ 1761 ਤੋਂ ਲੈ ਕੇ 1823 ਤੱਕ ਖਾਲਸਾ ਰਾਜ ਦੇ ਇਹ ਮਹਾਨ ਜਰਨੈਲ ਹੋਏ ਨੇ। 1761 ਤੋਂ 1823 ਤੱਕ ਖਾਲਸਾ ਰਾਜ ਦੇ ਮਹਾਨ ਜਰਨੈਲ ਹੋਏ ਹਨ। ਬੁੱਢਾ ਦਲ ਦੇ ਛੇਵੇਂ ਜਥੇਦਾਰ ਸਨ, ਇਹ ਛੇਵੇਂ ਜਥੇਦਾਰ ਸੀਗੇ ਜੀ। ਇਹਨਾਂ ਤੋਂ ਬਾਅਦ ਹਨੂਮਾਨ ਜੀ, ਠੀਕ ਹੈ ਜੀ, ਇਹਨਾਂ ਤੋਂ ਬਾਅਦ ਇੱਕ ਭਾਈ ਹਨੂਮਾਨ ਸਿੰਘ ਜੀ ਹੋਏ ਨੇ, ਜਿਹੜੇ ਆਪਣੇ ਜਥੇਦਾਰ ਹੋਏ ਨੇ।
ਇਹ ਕਹਿੰਦੇ ਵੀ ਉਸ ਸਮੇਂ ਨਾ ਵੀ ਮਤਲਬ ਜਿਹੜੇ ਜੰਗਾਂ ਚੱਲਦੀਆਂ ਸੀਗਾ, ਉਸ ਸਮੇਂ ਅੰਗਰੇਜ਼ਾਂ ਦਾ ਸੀਗਾ। ਉਸ ਸਮੇਂ ਜਿਹੜਾ ਮਲੇਰਕੋਟਲੇ ਦਾ ਨਵਾਬ ਸੀਗਾ ਤੇ ਇੱਕ ਨਾਭੇ ਦਾ ਰਾਜਾ ਸੀਗਾ। ਜਿਹੜਾ ਮਲੇਰਕੋਟਲੇ ਦਾ ਨਵਾਬ ਸੀਗਾ, ਨਾਭੇ ਦਾ ਰਾਜਾ ਹੋਇਆ ਜੀ ਜਸਵੰਤ ਸਿੰਘ। ਉਸ ਸਮੇਂ ਦੀ ਗੱਲ ਕਰਦਾ ਮੈਂ, ਨਾਭੇ ਦਾ ਰਾਜਾ ਸੀ ਜਸਵੰਤ ਸਿੰਘ। ਉਹਨਾਂ ਤੇ ਵੀ ਦਬਾਅ ਪਾਇਆ ਗਿਆ ਸੀਗਾ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਠੱਲ੍ਹ ਪਾਉਣੀ ਆ ਜਾਂ ਕਿਸੇ ਤਰੀਕੇ ਨਾਲ ਲਾ ਲਓ ਵੀ ਕੋਈ ਵੀ ਉਸ ਸਮੇਂ ਦੀ ਲਾ ਲਓ ਕੁਝ ਵੀ ਵਰਤੀਤ ਉਹਨਾਂ ਦੀ ਹੋ ਸਕਦੀ ਆ ਵੀ ਇਹਨਾਂ ਤੇ ਹਮਲਾ ਕਰਨਾ। ਤੇ ਨਾਭੇ ਦੇ ਰਾਜੇ ਨੇ ਤੇ ਮਲੇਰਕੋਟਲੇ ਨਵਾਬ ਨੇ ਉਹਨਾਂ ਦੇ ਉੱਪਰ ਵਿਰੁੱਧ ਇਹਨਾਂ ਦੇ ਹਥਿਆਰ ਚਲਾਉਣ ਤੋਂ ਮਨ੍ਹਾ ਕਰ ਦਿੱਤਾ ਸੀਗਾ ਵੀ ਅਸੀਂ ਇਹਨਾਂ ਦੇ ਖਿਲਾਫ, ਇਹਨਾਂ ਦੇ ਵਿਰੁੱਧ ਅਸੀਂ ਕੋਈ ਹਥਿਆਰ ਨਹੀਂ ਚਲਾਉਣਾ ਹੈਗਾ, ਅਸੀਂ ਕੋਈ ਜੰਗ ਨਹੀਂ ਲੜਨੀ ਇਹਨਾਂ ਨਾਲ, ਅਕਾਲੀ ਫੂਲਾ ਸਿੰਘ ਦੇ ਖਿਲਾਫ। ਵੀ ਅੰਗਰੇਜ਼ਾਂ ਨੇ ਦਬਾਅ ਪਾਇਆ ਸੀਗਾ ਨਾਭੇ ਦੇ ਰਾਜੇ ਤੇ ਤੇ ਮਲੇਰਕੋਟਲੇ ਦੇ ਨਵਾਬ ਤੇ। ਜਿਹੜਾ ਨਾਭੇ ਦਾ ਰਾਜਾ ਸੀਗਾ, ਉਹਦਾ ਨਾਮ ਸੀਗਾ ਜਸਵੰਤ ਸਿੰਘ। ਇਹ ਇਹਨਾਂ ਦੀ ਇੰਨੀ ਕੁ ਮੈਂ ਕੱਢ ਕੇ ਲਿਆਇਆ ਜਿੰਨੀ ਕੁ ਮੇਰੇ ਤੋਂ ਨਿਕਲੀ, ਇਹ ਤੁਹਾਡੇ ਨਾਲ ਸਾਂਝੀ ਕਰਨੀ ਸੀਗੀ। ਕੁਝ ਯਾਰਾਂ ਮਿੱਤਰਾਂ ਦੀ ਫਰਮਾਇਸ਼ ਸੀ ਮੇਰੇ ਤੇ ਵੀ ਬਾਈ ਸਾਨੂੰ ਕੱਢ ਕੇ ਦੇ ਹਿਸਟਰੀ ਇਹਨਾਂ ਦੀ। ਇਹ ਹਿਸਟਰੀ ਹੈ ਜੀ ਇਹਨਾਂ ਦੀ। ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਪੈਂਦਾ ਜੀ ਪਿੰਡ ਸੀਹਾਂ, ਉੱਥੇ ਇਹਨਾਂ ਦਾ ਜਨਮ ਹੋਇਆ ਸੀਗਾ। ਹੁਣ ਅੱਜ ਦੇ ਟਾਈਮ 'ਚ ਉਹ ਪਿੰਡ ਦਾ ਨਾਮ ਦੇਹਲਾ ਸੀਹਾਂ ਹੈ। ਠੀਕ ਹੈ ਜੀ, ਇਹ ਸੀ ਇਹਨਾਂ ਦੀ ਸਾਰੀ ਹਿਸਟਰੀ। ਪਾਕਿਸਤਾਨ ਦੇ ਵਿੱਚ ਇਹ ਜਾ ਕੇ ਸ਼ਹੀਦ ਹੋਏ ਸੀਗੇ, ਸੱਤ ਗੋਲੀਆਂ ਲੱਗੀਆਂ ਸੀ ਇਹਨਾਂ ਦੇ। ਉੱਥੇ ਇਹਨਾਂ ਦਾ ਫੌਜੀ ਰੀਤੀ ਰਿਵਾਜ ਨਾਲ ਸੰਸਕਾਰ ਹੋਇਆ ਹੈਗਾ। ਠੀਕ ਹੈ ਜੀ। ਤੇ ਇਹਨਾਂ ਦਾ ਭਾਗ ਜਿਹੜਾ ਰਾਜ ਭਾਗ ਰਿਹਾ 1761 ਤੋਂ ਲੈ ਕੇ 1823 ਤੱਕ ਰਿਹਾ ਇਹਨਾਂ ਦਾ ਖਾਲਸਾ ਰਾਜ ਦਾ ਜਿਹੜਾ ਰਾਜ ਸੀਗਾ, ਉੱਥੇ ਜਰਨੈਲ ਹੋਏ ਖਾਲਸਾ ਰਾਜ ਦੇ ਤੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਸੀਗੇ ਇਹ। ਆਹ ਸੀ ਇਹਨਾਂ ਦੀ ਸਾਰੀ ਜੋ ਵੀ ਆਪਾਂ ਨੂੰ ਮਿਲੀ ਜਾਣਕਾਰੀ, ਉਹ ਤੁਹਾਡੇ ਨਾਲ ਮੈਂ ਸਾਂਝੀ ਕਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ